Punjabi movie Happy Khush Ho Gaya ਦੀ starcast ਪਹੁੰਚੀ ਅੰਮ੍ਰਿਤਸਰ, ਤਾਂ ਆਪਣੇ ਐਕਸਪੀਰੀਅੰਸ ਅਤੇ ਫਿਲਮ ਦੇ ਬਾਰੇ ਕੀਤੀ ਜਾਣਕਾਰੀ ਸਾਂਝੀ।
ਬਹੁਤ ਜ਼ਮੀਨ ਜਾਇਦਾਦ ਛੱਡ ਕੇ ਗਿਆ ਉਹ, ਤੇ ਇਹ ਹੈ ਖੁਸ਼ਹਾਲ। ਮੁੜ ਆਇਆ ਮੇਰਾ ਪੁੱਤ। ਬੇਬੇ, ਮੈਂ ਆਇਆ, ਮੈਂ ਆਇਆ ਮੁੜ ਕੇ। ਓ ਹੈਪੀ, ਓ ਹੈਪੀ, ਓ ਹੈਪੀ, ਕਾਹਦੇ ਨਾਲ ਕਰਦੀ ਐ?
ਨੂੰਹ ਤੋਂ ਵੀ ਵੱਡੇ ਹੋ ਕਿਵੇਂ ਲੱਗਦਾ? ਤੇ ਮੈਨੂੰ ਇਹ ਲੱਗਦਾ ਕਿ ਸੋਚ ਕੇ ਤਾਂ ਦੇਖੋ, ਜਦ ਕੋਈ ਬੰਦਾ ਹੀ ਹੀਰੋ ਨਾ ਮਹਿਸੂਸ ਕਰਦਾ ਤਾਂ ਉਹਨੂੰ ਕਿਵੇਂ ਲੱਗਦਾ, ਕਿਉਂਕਿ ਇੱਕ ਆਰਟਿਸਟ ਹੈ, ਉਹਦੇ ਅੰਦਰ ਦੀ ਜਦੋਂ ਕਲਾ ਇਸ ਰੂਪ ਵਿੱਚ ਆਉਂਦੀ ਹੈ ਕਿ ਜਦੋਂ ਲੋਕ ਇਹ ਕਹਿਣ ਲੱਗ ਜਾਣ ਕਿ ਇਹਦਾ ਹੁਣ ਥੋੜਾ ਸਮਾਂ ਰਹਿੰਦਾ, ਹੁਣ ਇਹ ਬੰਦਾ ਬਜ਼ੁਰਗ ਹੋ ਗਿਆ, ਵੱਡਾ ਹੋ ਗਿਆ। ਪਹਿਲੀ ਗੱਲ ਤਾਂ ਆਰਟਿਸਟ ਕਦੇ ਬਜ਼ੁਰਗ ਨਹੀਂ ਹੁੰਦੇ, ਕਦੇ ਵੱਡੇ ਨਹੀਂ ਹੁੰਦੇ। ਆਰਟਿਸਟ ਦੇ ਅੰਦਰ ਇੱਕ ਬੱਚਾ, ਇੱਕ ਜਵਾਨੀ ਤੇ ਇੱਕ ਬੁਢੇਪਾ, ਸਾਰੀਆਂ ਚੀਜ਼ਾਂ ਹੁੰਦੀਆਂ, ਕਿਉਂਕਿ ਕੁਦਰਤ ਨੇ ਹਰ ਬੰਦੇ ਨੂੰ ਆਰਟਿਸਟ ਬਣਾ ਕੇ ਭੇਜਿਆ ਹੁੰਦਾ। ਸੋ ਮੈਂ ਆਪਣੇ ਆਪ ਨੂੰ ਲੱਕੀ ਸਮਝਦੀ ਹਾਂ ਕਿ ਬੰਦਾ ਸੋਚ ਵੀ ਨਹੀਂ ਸਕਦਾ ਕਿ ਲੀਡ ਰੋਲ ਤੇ ਇਸ ਉਮਰ ਦੇ ਵਿੱਚ ਲੀਡ ਰੋਲ ਤੇ ਕੋਈ ਰਿਸਕ ਲੈ ਸਕਦਾ। ਕਹਾਣੀ ਤੁਹਾਡੇ ਸਾਹਮਣੇ ਹੈ, ਕਹਾਣੀ ਦੀ ਡਿਮਾਂਡ ਸੀ ਤੇ ਮੈਂ ਸਾਡੇ ਪ੍ਰੋਡਿਊਸਰ ਜੀ ਦਾ ਹਮੇਸ਼ਾ ਸ਼ੁਕਰਗੁਜ਼ਾਰ ਰਹੂੰਗੀ, ਕਿਉਂਕਿ ਬੰਦੇ ਦੀ ਦਿਲ 'ਚ ਪਈ ਕੋਈ ਇੱਛਾ ਪੂਰੀ ਹੋ ਜਾਵੇ, ਇਸ ਤੋਂ ਵੱਡਾ ਖੁਸ਼ੀ ਜਾਂ ਸੁੱਖ ਨੂੰ ਹੋਰ ਕੀ ਹੋ ਸਕਦਾ।
ਮਤਲਬ ਇਸ ਉਮਰ ਦੇ ਵਿੱਚ ਤੁਸੀਂ ਇੰਨਾ ਜਵਾਨੀ ਵਾਲਾ ਰੋਲ ਕੀਤਾ, ਤੁਹਾਨੂੰ ਆਪਣੇ ਪੁਰਾਣੇ ਦਿਨ ਯਾਦ ਆਵੇ, ਕਿਸ ਤਰ੍ਹਾਂ ਦਾ ਲੱਗਿਆ?
ਹਾਂ, ਨਹੀਂ, ਮੈਨੂੰ ਕਹਾਣੀ ਦੇ ਮੁਤਾਬਕ ਨਾ ਮੇਰੇ ਅੰਦਰ ਦੀ ਜਿਹੜੀ ਕਲਾ ਹੈ ਉਹ ਜ਼ਿਆਦਾ ਮਹਿਸੂਸ ਹੋਈ ਹੈ। ਠੀਕ ਉਹ ਬੰਦੇ ਨੂੰ ਆਪਦੇ ਉਹ ਦਿਨ ਵੀ ਯਾਦ ਆਉਂਦੇ ਨੇ, ਪਰ ਮੈਨੂੰ ਐਂ ਲੱਗਦਾ ਕਿ ਜਦੋਂ ਗੀਤ ਚੱਲ ਰਿਹਾ ਸੀ ਨਾ ਤੇ ਆਪਣੇ ਆਪ ਹੀ ਸਾਰਾ ਕੁਝ ਹੋਇਆ। ਗੀਤ ਹੀ ਇੰਨਾ ਪਿਆਰਾ ਹੈ, ਇੰਨਾ ਪਿਆਰਾ ਲਿਰਿਕਸ ਨੇ, ਇੰਨਾ ਪਿਆਰਾ ਗਾਇਆ ਹੈ ਤੇ ਤੁਹਾਡੇ ਸਾਹਮਣੇ ਤੁਸੀਂ ਸਾਰਿਆਂ ਨੇ ਸੁਣਿਆ ਤੇ ਲੋਕ ਬੜਾ ਪਿਆਰ ਦੇ ਰਹੇ ਨੇ। ਕੋਈ ਚੀਜ਼ ਜਦੋਂ ਬਹੁਤ ਪਿਆਰੀ ਬਣ ਜਾਂਦੀ ਹੈ ਜਾਂ ਉਦੋਂ ਉਮਰਾਂ ਕੋਈ ਮਾਇਨੇ ਨਹੀਂ ਰੱਖਦੀਆਂ। ਗੱਲ ਤਾਂ ਹੈ।
ਦੇਖੋ, ਇਹ ਆਈਡੀਆ ਤਾਂ ਅ, ਇੱਕ ਕੋਵਿਡ ਦੇ ਟਾਈਮ ਤੇ ਇੱਕ ਨਿਊਜ਼ ਸੁਣੀ ਸੀ ਮੈਂ YouTube ਤੋਂ, ਕਿਉਂਕਿ ਪਹਿਲੀ ਗੱਲ ਤਾਂ ਹੁਣ ਤੱਕ ਜਿੰਨੀਆਂ ਫਿਲਮਾਂ ਵੀ ਕੀਤੀਆਂ, ਉਹ 'ਚ ਮੈਕਸੀਮਮ ਫਿਲਮਸ ਅਸੀਂ ਮੈਂ ਉਹੀ ਲਿਖੀਆਂ ਜਿਹੜੀਆਂ ਲਾਈਫ ਦੇ ਆਲੇ ਦੁਆਲੇ ਆਪਣੀ ਜ਼ਿੰਦਗੀ 'ਚ ਹੁੰਦੀਆਂ। ਫੋਰ ਐਗਜ਼ਾਮਪਲ, ਸ਼ਿੰਦਾ ਸ਼ਿੰਦਾ ਨੋ ਪਾਪਾ, ਉਹ ਵੀ ਯੂਕੇ ਤੇ 'ਚ ਕਿਸੇ ਦੀ ਲਾਈਫ ਦੀ ਟ੍ਰੈਜਡੀ ਸੀ, ਅਸੀਂ ਉਹਨੂੰ ਕਾਮੇਡੀ ਬਣਾਤਾ। ਉਹ ਬੰਦੇ ਦਾ ਦੁਖਾਂਤ ਸੀਗਾ ਕਿ ਉਹਨੇ ਆਪਦੇ ਮਾਪਿਆਂ ਤੋਂ ਬਹੁਤ ਕੁੱਟ ਖਾਧੀ ਹੈ ਇੰਡੀਆ, ਯੂਕੇ ਉਹ ਆਪਦੇ ਜਵਾਕ ਨੂੰ ਕੁਝ ਕਹਿ ਹੀ ਨਹੀਂ ਪਾਉਂਦਾ, ਕੁਝ ਕਹਿੰਦਾ ਤਾਂ ਜਵਾਕ ਥਾਣੇ ਲੈ ਜਾਂਦਾ ਉਹਨੂੰ। ਉਹਨੇ ਬੜੇ ਦੁਖੀ ਹੋ ਕੇ ਸੁਣਾਈ ਆਪਦੀ ਗੱਲ, ਅਸੀਂ ਚੱਕ ਕੇ ਉਹਦੀ ਕਾਮੇਡੀ ਫਿਲਮ ਬਣਾਤੀ ਇੱਥੇ। ਹਨੀਮੂਨ ਵੀ ਇੱਥੇ ਹੀ ਇੱਦਾਂ ਹੀ ਕਿਸੇ ਦਾ ਇਸ਼ੂ ਸੀਗਾ, ਪਿੰਡ 'ਚ ਕਿਸੇ ਬੀਬੀ ਨੂੰ ਹਨੀਮੂਨ ਨਹੀਂ ਪਤਾ ਸੀਗਾ, ਉਹਨੂੰ ਉਹਦੀ ਚੱਕ ਕੇ ਫਿਲਮ ਬਣਾਤੀ ਅਸੀਂ। ਤਾਂ ਇਹ ਰੀਅਲ ਲਾਈਫ ਦੀ ਕੁਝ ਗੱਲਾਂ ਹੁੰਦੀਆਂ। ਵੇਖ ਬਰਾਤਾਂ ਚੱਲੀਆਂ ਵੀ ਇੱਦਾਂ ਹੀ ਇੱਕ ਕਿੱਥੋਂ ਕਿੱਸਾ ਸੁਣਿਆ ਸੀ ਵੀ ਕਿਸੇ ਦਾ ਅ, ਪਿੱਪਲ ਨਾਲ ਵਿਆਹ ਕੀਤਾ, ਅਸੀਂ ਕੁੱਤੇ ਨਾਲ ਕਰਾਤਾ। ਤਾਂ ਉੱਥੋਂ ਹੀ ਇੱਕ ਇਹ ਮੈਂ ਇੱਕ ਨਿਊਜ਼ ਸੁਣੀ ਸੀ YouTube ਤੇ ਕੋਵਿਡ ਦੇ ਵਿੱਚ ਕਿ ਇੱਕ ਹਰਿਆਣਾ 'ਚ ਇੱਕ ਛੇ ਸੱਤ ਸਾਲ ਦੇ ਬੱਚੇ ਨੂੰ ਆਪਦਾ ਪਿਛਲਾ ਜਨਮ ਯਾਦ ਆ ਗਿਆ ਤੇ ਉਹ ਉਸ ਨੂੰ ਉਸ ਪਿੰਡ 'ਚ ਲੈ ਕੇ ਗਏ ਤੇ ਉਹਨੇ ਸਭ ਕੁਝ ਦੱਸਤਾ ਕਿ ਇਹ ਮੇਰਾ ਡੈਡੀ ਹੈ, ਇਹ ਦਾਦਾ ਹੈ, ਇਹ ਇਹ ਹੈ, ਫਲਾਣਾ ਹੈ, ਢਿਮਕਾ ਹੈ। ਮੈਨੂੰ ਗੱਲ ਬੜੀ ਵਧੀਆ ਲੱਗੀ। ਮੈਂ ਕਿਹਾ ਇਹ ਫਿਲਮ ਹੋ ਸਕਦੀ ਹੈ ਜੀ ਬੰਦਾ ਫੇਕ ਹੋਵੇ, ਕਿ ਇਹ ਤਾਂ ਜੀ ਦੁਨੀਆ ਇੰਨਾ ਵਿਸ਼ਵਾਸ ਕਰਦੀ ਹੈ ਇਸ ਚੀਜ਼ 'ਤੇ, ਕੋਈ ਜਾ ਕੇ ਇੰਨੀ ਰਿਸਰਚ ਕੀਤੀ ਹੋਵੇ ਇਸ ਚੀਜ਼ 'ਤੇ ਕਿ ਇਸ ਫੈਮਿਲੀ 'ਚ ਕੌਣ ਕੌਣ ਹੈਗਾ, ਕਿੱਥੇ ਕਿੱਥੇ ਹੈਗਾ। ਤੇ ਸਾਡੀ ਕਹਾਣੀ ਹੋਈ ਹੈ, ਸਾਡਾ ਸਾਡੀ ਰਿਸਰਚ ਇੱਕ ਫੈਮਿਲੀ 'ਤੇ ਜਿੱਥੇ ਪੈਸਾ ਲੁੱਟਣਾ ਸੀ, ਉਸ ਰਿਸਰਚ 'ਚ ਦੋ ਕਮਲਿਆਂ ਤੋਂ ਸਾਡੇ ਕਿੱਥੇ ਗਈ ਕਿ ਤੇ ਕਿੱਥੇ ਇਹਨਾਂ ਨੂੰ ਮੇਰੀ ਵਾਈਫ ਮਿਸ ਹੋ ਜਾਂਦੀ ਹੈ। ਇਹ ਆ ਕੇ ਦੱਸ ਦਿੰਦੇ ਇੰਨਾ ਪੈਸਾ ਸਭ ਕੁਝ ਹੈਗਾ, ਵਾਈਫ ਨਹੀਂ ਦੱਸਦੇ ਪਾਉਂਦੇ, ਬਸ ਜਿੱਥੇ ਅਸੀਂ ਫਸ ਜਾਂਦੇ ਆ ਕੇ। ਤੇ ਇਹ ਕਹਾਣੀ ਹੈ ਸਾਡੀ ਫਿਲਮ ਦੀ।
ਸੋ
ਭਾਜੀ, happy khush ho gaya ਨਾ?
ਹੈਪੀ ਖੁਸ਼।
ਹੈਪੀ ਮੈਂ ਦੱਸਦਾ ਜੀ, ਮੈਂ- ਮੈਨੂੰ ਬਹੁਤ ਕੁਐਸਚਨ ਕਈ ਜਗ੍ਹਾ ਹੋਏ ਨੇ ਕਿ ਪਹਿਲੀ ਫਿਲਮ ਹੈ ਮੇਨ ਲੀਡ happy ਖੁਸ਼ ਹੋਇਆ ਕਿ ਨਹੀਂ ਹੋਇਆ। ਤਾਂ ਮੈਂ ਇੱਕ ਫਿਲਮ ਕੀਤੀ ਸੀ ਕੈਰੀ ਔਨ ਜੱਟਾ ਵਨ, ਮੈਂ ਪਹਿਲਾਂ ਵੀ ਇੱਕ ਇਹ ਗੱਲ ਦੱਸੀ ਕਿਤੇ, ਉਹਦੇ 'ਚ ਇੱਕ ਮੇਰਾ ਡਾਇਲੋਗ ਸੀ ਲਾਸਟ ਤੇ, ਕਹਿੰਦਾ ਡੈਡੀ ਕੁਝ ਸਮਝ ਆ ਰਿਹਾ ਹੈ? ਅੱਗੋਂ ਡੈਡੀ ਕਹਿੰਦਾ ਸਮਝ ਤਾਂ ਕੁਝ ਨਹੀਂ ਆ ਰਿਹਾ, ਉਹ ਤਾਂ ਸਵਾਦ ਬਹੁਤ ਆ ਰਿਹਾ ਹੈ। ਇਹ ਹੋਈ ਹਾਲ ਹੈ, ਸਮਝ ਕੁਝ ਨਹੀਂ ਆ ਰਿਹਾ, ਸਵਾਦ ਬਹੁਤ ਆ ਰਿਹਾ ਹੈ।
ਨਹੀਂ, ਹੈਪੀ ਖੁਸ਼ ਹੋਏਗਾ ਹੁਣ ਫਿਲਮ ਲੋਕੀ ਦੇਖਣਗੇ।
ਹੈਪੀ ਖੁਸ਼ ਹੈ ਜੀ, ਬਹੁਤ ਖੁਸ਼ ਹੈ। ਮੈਂ
ਲੋਕ ਖੁਸ਼ ਹੋਣਗੇ।
ਲੋਕ ਖੁਸ਼ ਹੋਣਗੇ।
ਦੇਖੋ ਖੁਸ਼ ਖੁਸ਼ ਕਿਸ ਗੱਲ ਗੱਲ ਤੇ ਹੁੰਦਾ ਵੀ ਹੁਣ ਤੱਕ ਆਪਾਂ ਜਿੰਨੀ ਫਿਲਮਾਂ ਕਰੀ ਦੀਆਂ, ਆਪਾਂ ਫਿਲਮ ਦਾ ਜਦੋਂ ਕੰਟੈਂਟ ਛੱਡੀਦਾ ਉੱਥੋਂ ਪਤਾ ਲੱਗ ਜਾਂਦਾ ਕਿ ਇਹ ਸਹੀ ਪਿਆ ਪੈ ਗਿਆ ਕਿ ਨਹੀਂ ਪਿਆ। ਅਸੀਂ ਟੀਜ਼ਰ ਛੱਡਿਆ, ਤੁਸੀਂ ਉਹ ਵੀ ਸ਼ਾਇਦ ਦੇਖਿਆ ਹੋਊਗਾ, ਕਪਿਲ ਭਾਜੀ ਦੀ ਪਹਿਲਾਂ ਵੌਇਸ ਓਵਰ ਚੌਵੀ ਸੈਕਿੰਡ ਦੀ ਸਿੱਧਾ ਪੈ ਗਿਆ, ਟ੍ਰੇਲਰ ਛੱਡਿਆ ਉਹ ਸਿੱਧਾ ਪੈ ਗਿਆ, ਗਾਣਾ ਛੱਡਿਆ ਉਹ ਸਿੱਧਾ ਪੈ ਗਿਆ। ਇਹ ਖੁਸ਼, ਹੁਣ ਖੁਸ਼ੀ ਇਸ ਤੋਂ ਬਾਅਦ ਕੀ ਹੋਣੀ ਹੈ?
ਉਹ ਸਿੱਧੀਆਂ।
ਰੋਲ ਕੀਤਾ ਤੇ ਬੰਦਾ ਵੀ ਉਹ ਆ ਜਿਹੜਾ ਦੋਸਤ ਨੂੰ ਹਰ ਜਗ੍ਹਾ ਫਸਾ ਦਿੰਦਾ। ਸੋ ਮੈਨੂੰ ਐਂ ਲੱਗਦਾ ਦੋਸਤ ਹੁੰਦੇ ਹੀ ਐਵੇਂ ਆ, ਉਹ ਪਿਆਰ ਵੀ ਬਹੁਤ ਕਰਦੇ ਆ, ਮੁਸੀਬਤ 'ਚ ਪਾਉਂਦੇ ਵੀ ਆਪ ਹੀ ਆ ਤੇ ਕੱਢਦੇ ਵੀ ਆਪ ਹੀ ਆ।
ਬਿਲਕੁਲ।
ਸੋ ਕਰੈਕਟਰ ਕਿਰਦਾਰ ਇਸ ਫਿਲਮ ਦੇ ਵਿੱਚ ਵੀ ਉਸ ਤਰੀਕੇ ਦਾ ਨਿਭਾਇਆ ਮੈਂ ਆ, ਦੀਦਾਰ ਗਿੱਲ ਬਾਈ ਆ, ਤੇ ਕਹਾਣੀ ਉਸ ਤਰੀਕੇ ਨਾਲ ਚੱਲਦੀ ਆ ਕਿ ਦੋਸਤ ਪਤਾ ਕਰਨ ਗਏ ਨਹੀਂ ਵੀ ਇੱਥੇ ਸਾਡੀ ਗੱਲ ਬਣ ਜੂ, ਪਰ ਕੁਛ ਚੀਜ਼ਾਂ ਮਿਸ ਹੋ ਗਈਆਂ। ਉਹ ਜਿਹੜੀਆਂ ਮਿਸ ਹੋ ਗਈਆਂ ਉਹ ਹੈਪੀ ਦੇ ਗਲ ਪੈ ਗਈਆਂ। ਤੇ ਉਹ ਹੈਪੀ ਉਹਦੇ ਵਿੱਚ ਖੁਸ਼ ਵੀ ਹੁੰਦਾ, ਹੈਪੀ ਰੋਂਦਾ ਵੀ ਹੈ, ਹੈਪੀ ਇਮੋਸ਼ਨਲ ਵੀ ਹੁੰਦਾ ਹੈ, ਹੈਪੀ ਰੋਮਾਂਸ ਵੀ ਕਰਦਾ। ਤੋ ਸਾਰੀਆਂ ਚੀਜ਼ਾਂ ਤੁਹਾਨੂੰ ਫਿਲਮ 'ਚ ਵੇਖਣ ਨੂੰ ਮਿਲਣਗੀਆਂ। ਬਹੁਤ ਵਧੀਆ ਕਨਸੈਪਟ ਬਣਿਆ ਆ ਤੇ ਕੋਸ਼ਿਸ਼ ਹੈ ਕਿ ਜਿਸ ਤਰੀਕੇ ਨਾਲ ਪਹਿਲਾਂ ਸਾਰੀਆਂ ਫਿਲਮਾਂ 'ਚ ਹਸਾਇਆ, ਖੂਬ ਖੁਸ਼ ਕੀਤਾ, ਇਹਦੇ 'ਚ ਵੀ ਉਸੇ ਤਰ੍ਹਾਂ ਕਾਮਯਾਬੀ ਖੱਟੀਏ।
ਸਟੋਰੀ ਕਿੱਦਾਂ ਲੱਗੀ ਨਰੇਸ਼ ਭਾਜੀ ਦੀ ਜਿਹੜੀ ਨਰੇਟ ਸਾਰੀ?
ਮੈਂ ਸਿਰਫ ਇਹ ਸਟੋਰੀ, ਇਹ ਜ਼ਰੂਰੀ ਨਹੀਂ ਕਿ happy khush ho gaya ਦੀ ਸਟੋਰੀ, ਮੈਂ ਭਾਜੀ ਦਾ ਫੈਨ ਉਸ ਫਿਲਮ ਤੋਂ ਆ ਜਿਹੜੀ ਫਿਲਮ ਚੱਕ ਦੇ ਫੱਟੇ, ਬਹੁਤ ਪੁਰਾਣੀ ਫਿਲਮ ਹੈ। ਉਸ ਫਿਲਮ ਤੋਂ ਮੈਂ ਭਾਜੀ ਨੂੰ ਜਦੋਂ ਮਿਲਦਾ ਮੈਂ ਉਸ ਫਿਲਮ ਦਾ ਜ਼ਿਕਰ ਕਰਦਾ, ਵੇਖ ਬਰਾਤਾਂ ਚੱਲੀਆਂ ਦਾ ਜ਼ਿਕਰ ਕਰਦਾ ਆ, ਫਿਰ ਕੈਰੀ ਔਨ ਜੱਟਾ ਦਾ ਜ਼ਿਕਰ ਕਰਦਾ ਆ। ਤੇ ਮੈਂ ਇਹੀ ਕਹਿੰਦਾ ਕਿ ਭਾਜੀ ਤੁਹਾਡੀ ਤੁਹਾਡੀ ਜਿਹੜੀ ਵੀ ਫਿਲਮ ਹੈ ਉਹ ਉਹਨੇ ਕਮਾਲ ਹੀ ਕੀਤਾ। ਔਰ ਜਿਹੜੀ ਜੋੜੀ ਬਣ ਜਾਂਦੀ ਹੈ ਨਰੇਸ਼ ਕਥੂਰੀਆ ਭਾਜੀ ਤੇ ਸ਼ਿਤਿਜ ਚੌਧਰੀ ਭਾਜੀ ਦੀ, ਉਹ ਫਿਰ ਬਲਾਸਟ ਹੀ ਹੈ।
ਤੁਹਾਡਾ ਸਸਪੈਂਸ ਵਧੀਆ ਹੈ।
ਹਾਂਜੀ।
ਸੋ ਸੈੱਟ ਤੇ ਕਿਵੇਂ ਦਾ ਮਖੌਲ ਚੱਲਦਾ ਰਿਹਾ ਜੀ?
ਅਰੇ ਸੈੱਟ ਤੇ ਬਹੁਤ ਵਧੀਆ। ਐਕਚੁਅਲ 'ਚ ਜਦੋਂ ਅ, ਸਾਡੇ ਕੋਲੇ ਸੀਨ ਆਂਦਾ ਸੀ ਅ, ਪਹਿਲਾਂ ਪੜ੍ਹਨ ਵਾਸਤੇ, ਪਹਿਲਾਂ ਤਾਂ ਉਹ ਪੜ੍ਹ ਕੇ ਹੱਸਣਾ, ਠੀਕ ਹੈ, ਫਿਰ ਉਹਦੇ 'ਚ ਭਾਈ ਨੇ ਹੋਰ ਨਵੀਆਂ ਚੀਜ਼ਾਂ ਔਨ ਸੈੱਟ ਵੀ ਪਾ ਦੇਣੀਆਂ, ਫਿਰ ਉਹ ਅ, ਦੇਖ ਕੇ ਫਿਰ ਮੋਨੀਟਰ ਤੇ ਦੇਖਣਾ ਕਿ ਕਿਵੇਂ ਦਾ ਲੱਗ ਰਿਹਾ, ਫਿਰ ਹੋਰ ਵਧੀਆ ਲੱਗਣਾ। ਫਿਰ ਉਹ ਜਦੋਂ ਸਾਰੀ ਫਿਲਮ ਜੁੜ ਕੇ ਡਬਿੰਗ ਤੇ ਦੇਖੀ, ਫਿਰ ਨਾ ਹਾਸਾ ਰੁਕਦਾ ਸੀ ਤੇ ਨਾ ਡਬਿੰਗ, ਉਹ ਦੋਨੋਂ ਹੀ ਸਿਚੁਏਸ਼ਨਸ ਬਹੁਤ ਕਮਾਲ ਦੀਆਂ, ਬਹੁਤ ਕਮਾਲ ਦੀਆਂ।
ਸਿਚੁਏਸ਼ਨਸ, ਬੇਸਿਕਲੀ ਸਿਚੁਏਸ਼ਨਸ ਬਹੁਤ ਕਮਾਲ ਨੇ, ਬਹੁਤ ਕਮਾਲ। ਇਹ
ਸਭ ਤੋਂ ਜ਼ਿਆਦਾ ਮਖੌਲ ਮੇਰੇ ਖਿਆਲ ਮੈਮ ਦੇ ਨਾਲ ਹੋਇਆ ਹੋਣਾ, ਮਜ਼ਾਕ ਸਭ ਤੋਂ ਜ਼ਿਆਦਾ ਮੈਮ ਨੇ ਰੰਗ ਬੰਨੇ ਹੋਣੇ ਆ ਸੈੱਟ ਦੇ ਉੱਤੇ।
ਕਿਉਂਕਿ ਸਿਚੁਏਸ਼ਨ ਇਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ ਨਾ ਜੀ ਸਾਰੀ। ਤੁਸੀਂ ਜਲੇਬੀ ਖਾਣ ਵਾਲਾ ਸੀਨ ਵੀ ਵੇਖਿਆ ਹੋਣਾ, ਉਹ ਜਦੋਂ ਸੀਨ ਚੱਲ ਰਿਹਾ ਸੀਗਾ, ਅਸੀਂ ਉਦੋਂ ਵੀ ਬੜਾ ਹੱਸ ਰਹੇ ਸੀਗੇ ਜਲੇਬੀ ਵਾਲੇ ਸੀਨ ਤੇ।
ਮਾਈਕ ਇੱਧਰ ਕਰ ਲਈਏ ਪ੍ਰਿਆ ਮੈਡਮ।
ਹਾਂਜੀ ਹਾਂਜੀ ਹਾਂਜੀ।
ਦੇ ਕੁਈਨ ਹੋ, ਲੋਕੀ ਅ, ਕਾਫੀ ਕੁਝ ਸਿੱਖਦੇ ਨੇ ਵੀ ਤੁਹਾਡੀ ਵੀਡੀਓ ਤੋਂ, ਐਂਟਰਟੇਨਮੈਂਟ ਵੀ ਪੂਰਾ ਮਿਲਦਾ ਹੈ।
Thank you
ਤੇ ਇਹ ਫਿਲਮ ਦੇ ਵਿੱਚ ਖਾਸ ਕਰਕੇ ਹੁਣ ਅੱਜ ਤੁਸੀਂ ਪਹੁੰਚੇ ਵੀ ਹੋ, ਪ੍ਰਾਊਡਲੀ ਮੂਮੈਂਟ ਆ ਮੈਨੂੰ ਲੱਗਦਾ ਇਹ ਅੰਮ੍ਰਿਤਸਰ ਲਈ ਵੀ ਤੇ ਤੁਹਾਡੇ ਲਈ ਵੀ।
ਜੀ। ਹਾਂਜੀ, ਮੈਂ ਤੇ ਵੈਸੇ ਆਪਣੇ ਦਿਲੋਂ ਤਨੋਂ ਮਨੋਂ ਬਹੁਤ ਕਾਮੇਡੀਅਨ ਹੈਗੀ ਆ। ਮੈਨੂੰ ਹੱਸਣਾ ਬਹੁਤ ਪਸੰਦ ਆ ਤੇ ਜਦੋਂ ਇਹਦਾ ਦੇ ਕਨਸੈਪਟ ਆਉਂਦੇ ਉਹ ਵੀ ਕੁਝ ਵੱਖਰਾ, ਕਿਉਂਕਿ ਅ, ਆਪਾਂ ਬਚਪਨ ਤੋਂ ਵੇਂਹਦੇ ਆ ਰਹੇ ਹਾਂ, ਇੱਕ ਤਰੀਕੇ ਦੀਆਂ ਹੀ ਕਾਮੇਡੀ ਆਉਂਦੀ ਹੈ ਤੇ ਉਹ ਮਾੜੀਆਂ ਨਹੀਂ ਸੀ। ਹਰ ਕੋਈ ਜਿਹੜੀ ਚੀਜ਼ ਤੇ ਮਿਹਨਤ ਕੀਤੀ ਜਾਂਦੀ ਆ ਉਹ ਵਧੀਆ ਹੀ ਹੁੰਦੀ ਆ। ਪਰ ਕਹਿਣ ਦਾ ਮਤਲਬ ਕਿ ਜੋ ਮਨੀਸ਼ ਸਰ ਲੈ ਕੇ ਆਏ ਨੇ ਸਾਡੇ ਸਰ ਤੇ ਨਾਲੇ ਨਰੇਸ਼ ਭਾਜੀ ਐਂਡ ਪੰਗੂ ਮੈਮ, ਸਾਡੇ ਵੀਰ ਜੀ
ਹਨੀ
ਹਨੀ ਭਾਜੀ।
ਹਨੀ ਬੱਟੂ, ਉਹਦਾ ਮੇਰਾ ਨਾਮ ਵੀ ਯਾਦ ਹੈ, ਮੇਰਾ ਘਰ ਵੀ ਯਾਦ ਹੈ, ਪਰ ਹੁਣ ਭੁੱਲ ਗਏ।
ਹਾਂ, ਨਹੀਂ ਇਹ ਤੇ ਸਾਡੇ ਅਸੀਂ ਤੇ ਮਿਲਦੇ ਹੀ ਰਹੀਦਾ ਆ ਵੀਰ ਜੀ ਹੋਣਾ ਨਾਲ, ਠੀਕ ਹੈ। ਸਾਡੇ ਅ, ਅਤਰੀ ਭਾਜੀ,
ਹਾਂ, ਮੈਨੂੰ ਵੀਰ ਜੀ ਨਾ ਕਹਿ ਦੇ ਕਿਤੇ। ਮੈਂ ਵੀਰ ਜੀ ਵੀਰ ਜੀ ਚੱਲਦੇ ਇੱਥੋਂ ਤੱਕ ਆ ਗਏ।
ਠੀਕ ਆ।
ਇੱਕ ਟਾਈਮ ਹੁੰਦਾ ਵਿਆਹ ਤੋਂ ਕੁਝ ਸਾਲ ਬਾਅਦ ਵੀਰ ਜੀ ਆ ਬੰਦ ਹੋ ਜਾਂਦਾ।
ਮੈਂ ਕਿਹਾ ਹੁਣ ਵੀਰ ਜੀ ਸ਼ੁਰੂ ਹੋਇਆ ਤੇ ਮੈਂ
ਇੱਕ ਵੀਰ ਜੀ ਉੱਧਰ ਬੈਠੇ ਨੇ।
ਇੱਧਰ ਨਾ ਆ ਜਾਏ।
ਠੀਕ ਹੈ, ਮੇਰੇ ਹਸਬੈਂਡ ਪ੍ਰੀਤ ਜੀ। ਮਤਲਬ ਇਹ ਕਹਿਣਾ ਚਾਹੁੰਦੀ ਹਾਂ ਕਿ ਅ, ਬਹੁਤ ਮਜ਼ਾ ਆਉਂਦਾ ਹੈ ਜ਼ਿੰਦਗੀ 'ਚ ਨਾ। ਲੋਕਾਂ ਦੀ ਜ਼ਿੰਦਗੀ ਸਟ੍ਰੈਸ ਬਹੁਤ ਜ਼ਿਆਦਾ ਆ, ਠੀਕ ਆ, ਬਹੁਤ ਜ਼ਿਆਦਾ, ਭਾਵੇਂ ਪੜ੍ਹਾਈ ਦਾ ਹੋਵੇ, ਭਾਵੇਂ ਕਿਸੇ ਚੀਜ਼ ਦਾ ਕਰਜ਼ੇ ਦਾ ਹੋਵੇ, ਭਾਵੇਂ ਰਿਸ਼ਤੇਦਾਰੀਆਂ ਦਾ ਹੋਵੇ। ਉਹਦੇ ਵਿੱਚੋਂ ਨਾ ਜਦੋਂ ਇੱਦਾਂ ਦਾ ਕਨਸੈਪਟ ਜਾਂ ਇੱਦਾਂ ਦੀ ਫਿਲਮ ਵੇਖਣ ਨੂੰ ਲੋਕਾਂ ਨੂੰ ਮਿਲਦੀ ਹੈ ਨਾ, ਤੇ ਲੋਕ ਬਹੁਤ ਖੁਸ਼ ਹੋ ਜਾਂਦੇ ਆ। ਤੇ ਅ, ਮੈਂ ਤੇ ਸੋਚਦੀ ਹਾਂ ਕਿ ਕਿਆ ਬਾਤ ਹੈ, ਮਤਲਬ ਕਿਆ ਸੋਚਣ ਦੀ ਸਮਰੱਥਾ ਹੈ ਕਿ ਇਹ ਚੀਜ਼ ਬਣਾਈ ਕਿ ਅ, ਇਹ ਸੋਹਣੀ ਜੋੜੀ ਆ। ਠੀਕ ਹੈ, ਮੈਂ ਤੁਹਾਨੂੰ ਮੈਂ ਅ, ਕਿਵੇਂ ਦੱਸਾਂ ਕਿ ਤੁਹਾਨੂੰ ਹਾਸਾ ਹੀ ਆਏਗਾ।
ਅਸੀਂ ਅਸੀਂ ਟ੍ਰੇਲਰ ਰਿਪੀਟ ਤੇ ਬਹੁਤ ਵੇਖਿਆ ਇਹ ਜਨਾਬ ਬਾਰ ਬਾਰ।
ਹਾਂ, ਠੀਕ ਆ। ਤੇ ਅਸੀਂ ਟ੍ਰੇਲਰ ਰਿਪੀਟ ਤੇ ਦੇਖਿਆ ਤੇ ਸਾਰੇ ਮੈਨੂੰ ਪਤਾ ਫਿਲਮ ਰਿਪੀਟ ਤੇ ਦੇਖਣਗੇ, ਠੀਕ ਹੈ,
ਟ੍ਰੇਲਰ ਦੇਖਿਆ, ਫਿਰ ਹੁਣ ਉਹਦੇ ਵਿੱਚ ਗਾਣਾ ਵੀ ਦਿਖਾਇਆ। Thank you.
ਕਿਉਂਕਿ ਕਈ ਚੀਜ਼ਾਂ 'ਚ ਹੀ ਹੁੰਦਾ ਹੈ ਕਿ ਬੰਦਾ ਗਾਰੰਟੀ ਨਾਲ ਚੀਜ਼ ਕਹਿ ਸਕਦਾ ਹੈ। ਤੇ ਆਈ ਨੋ, ਤੇ ਜਦੋਂ ਮੈਂ ਕੋਈ ਰੀਲ ਪਾਣੀ ਹੁੰਦੀ ਹੈ ਨਾ, ਮੈਨੂੰ ਪਤਾ ਹੁੰਦਾ ਇਹ ਰੀਲ ਚੱਲਣੀ ਤੇ ਇਹ ਰੀਲ ਨਹੀਂ ਚੱਲਣੀ, ਠੀਕ ਹੈ। ਇਹ ਨਹੀਂ ਹੈ ਕਿ ਮੈਂ ਉਹ ਹੈਗੀ।
ਪਤਾ ਹੁੰਦਾ, ਪਤਾ ਹੁੰਦਾ, ਸਹੀ ਗੱਲ, ਪਤਾ ਲੱਗ ਜਾਂਦਾ।
ਇੱਕ ਕਲਾਕਾਰ ਹੁੰਦਾ ਨਾ, ਉਹਨੂੰ ਪਤਾ ਹੁੰਦਾ ਕਿ ਯਾਰ ਇਹ ਚੀਜ਼ ਤੇ ਲੋਕਾਂ ਨੇ ਹੱਸਣਾ ਆ, ਜਦੋਂ ਉਹ ਬਹੁਤ ਵਾਰ ਖੁਦ ਹੱਸਿਆ ਹੁੰਦਾ ਆ, ਕਿਉਂਕਿ ਕਲਾਕਾਰ ਬਹੁਤ ਘੱਟ ਹੱਸਦਾ ਹੈ ਜਦੋਂ ਉਹ ਆਪਣੀ ਚੀਜ਼ ਬਣਾਉਂਦਾ, ਉਹ ਜ਼ਿਆਦਾ ਨੁਕਸ ਕਰਦਾ ਲੋਕ ਇਹ 'ਚ ਹੱਸਣਗੇ ਕਿ ਨਹੀਂ। ਬਟ ਇਹ ਜਿਹੜੀ ਚੀਜ਼ ਹੈ ਨਾ, ਮੈਂ ਕਹਿੰਦੀ ਆ ਮਾਸ਼ਾਅੱਲਾ ਬਹੁਤ ਬਹੁਤ ਵਧੀਆ ਆ, ਕਮਾਲ ਆ।
ਜਿਵੇਂ ਜਿਵੇਂ ਤੁਹਾ- ਤੁਹਾਡੀ ਜੋੜੀ ਦੋਵਾਂ ਦੀ ਕਈ ਵੀਡੀਓ ਦੇ ਵਿੱਚ ਵੇਖਿਆ, ਪ੍ਰੀਤ ਭਾਈ ਡਰਦੇ ਨਜ਼ਰ ਆਉਂਦੇ, ਉਵੇਂ ਇਹਨਾਂ ਦੀ ਜੋੜੀ ਲੱਗਦੀ ਮੈਨੂੰ। ਪ੍ਰੀਤ ਭਾਈ ਵੀ ਕਈ ਥਾਵਾਂ ਤੇ ਡਰਦੇ ਨਜ਼ਰ ਆ।
ਸਹੀ ਗੱਲ ਆ ਬਿਲਕੁਲ। ਪਰ ਨਹੀਂ, ਇਹ ਤੇ ਬਹੁਤ ਸਵੀਟ ਲੱਗੇ ਆ ਤੇ ਉਹ ਮਹਾਂ ਪਰ ਡਰੇ ਲੱਗੇ ਆ, ਕਿਉਂਕਿ ਉਹਨਾਂ ਨੇ ਮਤਲਬ ਜੋ ਸੋਚਿਆ ਕਿ ਆਪ ਹੀ ਇਹ ਹੋਏਗਾ ਤੇ ਅੱਗੋਂ ਪਤਾ ਨਹੀਂ ਹੁਣ ਕੀ ਹੋਏਗਾ, ਇਹ ਤੇ ਲੋਕ ਵੇਖ ਕੇ ਹੀ ਜਾਣਨਗੇ।
ਕਿਉਂਕਿ ਮੈਨੂੰ ਪਤਾ ਸੀ ਨਾ, ਮੈਂ ਤਾਂ ਇਹ ਖੁਸ਼ ਸੀ ਕਿ ਇੰਨੇ ਸਾਲਾਂ ਬਾਅਦ ਮੇਰਾ ਹਸਬੰਡ ਆ ਗਿਆ।
ਖੁਸ਼ਹਾਲ ਵਾਪਸ
ਹਾਂ, ਸਹੀ ਹੈ।
ਇਹਨਾਂ ਨੂੰ ਇਹਨਾਂ ਨੂੰ ਇਹ ਪਤਾ ਸੀਗਾ ਕਿ ਮੈਂ ਬੇਈਮਾਨੀ ਕਰ ਰਿਹਾ,
ਆ ਗਿਆ।
ਤੁਹਾਡੀ ਜਵਾਨੀ ਵਾਪਸ ਆ ਗਈ ਤੇ ਉਹਨਾਂ ਦਾ ਜਿਹੜਾ ਹੋਸ਼ ਗੁੰਮ ਹੋ ਗਏ ਕਿ ਪਤਾ।
ਉਹ ਜਵਾਨੀ ਤੋਂ ਬੁਢਾਪੇ ਵੱਲ ਹੋ ਗਈ।
ਸੋ ਹਾਂ, ਬਹੁਤ ਬਹੁਤ
ਉਹਦੀ ਜਵਾਨੀ ਤੇ ਮਿੱਟੀ ਪੈ ਗਈ।
ਝਟਕਾ ਲੱਗ ਗਿਆ ਨਾ, ਬੰਦੇ ਨੇ ਸੋਚਿਆ ਕੁਝ ਹੋਰ ਹੁੰਦਾ, ਸੋਚ ਕੇ ਜਾਵੇ ਖੀਰ।
ਤੁਸੀਂ ਸੋਸ਼ਲ ਮੀਡੀਆ ਤੋਂ ਅੱਜ ਏਡੇ ਵੱਡੇ ਪਲੇਟਫਾਰਮ ਤੇ ਆਏ ਹੋ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇਸ ਫਿਲਮ ਦੇ ਵਿੱਚ ਤੁਹਾਡਾ?
ਅ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਰੱਬ ਦਾ, ਅ, ਜਦੋਂ ਬੰਦਾ ਮਿਹਨਤ ਕਰਦਾ ਆ ਤੇ ਉਹਨੂੰ ਜਦੋਂ ਇੰਨੇ ਚੰਗੇ ਚੰਗੇ ਸ਼ਖਸੀਅਤਾਂ ਨਾਲ ਬੈਠਣ ਦਾ ਮੌਕਾ ਮਿਲਦਾ ਨਾ, ਸਭ ਤੋਂ ਵੱਡੀ ਗੱਲ ਉਹਦੇ ਲਈ ਇਹੀ ਹੁੰਦੀ ਆ, ਠੀਕ ਹੈ, ਕਿ ਹਾਂਜੀ ਵੀ ਹੁਣ ਰੱਬ ਨੇ ਮੇਰੀ ਸੁਣ ਲਈ ਆ ਤੇ ਮੈਂ ਬਹੁਤ ਲੱਕੀ ਆ। ਮੈਂ ਜੋ ਵੀ ਅ, ਕਹਿੰਦੀ ਆ, ਮਤਲਬ ਦਿਲ ਤੋਂ ਕਹਿੰਦੀ ਆ, ਸੱਚੀ ਅੱਜ ਮੈਂ ਸੱਚੀ ਬਹੁਤ ਖੁਸ਼ ਹਾਂ, ਠੀਕ ਹੈ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਮੈਂ ਇੱਦਾਂ ਦੇ ਹੀ ਚੰਗੇ ਲੋਕਾਂ ਨਾਲ, ਤੁਹਾਡੇ ਵਰਗੇ ਚੰਗੇ ਲੋਕਾਂ ਨਾਲ ਰੋਜ਼ ਮਿਲਦੀ ਰਵਾਂ ਤੇ ਇਹ ਸਫ਼ਰ ਕਲਾਕਾਰੀ ਦਾ ਕਦੇ ਨਾ ਖਤਮ ਹੋਵੇ ਤੇ ਮੈਂ ਇੱਦਾਂ ਹੀ ਹੱਸਦੀ ਰਵਾਂ, ਹਸਾਉਂਦੀ ਰਵਾਂ ਤੇ ਐਕਟਿੰਗ ਕਰਦੀ ਰਵਾਂ।
Thank you.